ਤੁਸੀਂ ਵੇਖ ਰਹੇ ਹੋ ਅੰਮ੍ਰਿਤਸਰ ਆਵਾਜ਼ ਤੇ ਮੈਂ ਸਾਮਿਆ ਤੁਹਾਡੇ ਲਈ ਲੈ ਕੇ ਆਈ ਹਾਂ ਇਸ ਵਕਤ ਦੀ ਵੱਡੀ ਖਬਰ। ਜਿਵੇਂ ਕਿ ਪੰਥਕ ਜਥੇਬੰਦੀਆਂ ਦੇ ਨਾਲ ਜੁੜੇ ਸਕੱਤਰ ਗੁਰਪ੍ਰੀਤ ਹਰੀਨੋ ਦੇ ਹੱਤਿਆਕਾਂਡ ਮਾਮਲੇ ਦੇ ਵਿੱਚ ਖਡੂਰ ਸਾਹਿਬ ਦੇ ਐਮਪੀ ਅੰਮ੍ਰਿਤਪਾਲ ਦੇ ਉੱਤੇ UAPA ਲਾਇਆ ਗਿਆ ਹੈ। ਇਸ ਮਾਮਲੇ ਦੀ ਜਾਂਚ ਕੀਤੀ ਗਈ ਹੈ ਤਾਂ ਪਤਾ ਲੱਗਾ ਹੈ ਕਿ ਅੰਮ੍ਰਿਤਪਾਲ ਸਣੇ ਅਰਸ਼ ਡੱਲਾ ਵੀ ਇਸ ਮਾਮਲੇ ਦੇ ਵਿੱਚ ਸ਼ਾਮਲ ਹਨ। ਦੱਸਿਆ ਜਾ ਰਿਹਾ ਹੈ ਕਿ ਅਰਸ਼ ਡੱਲਾ ਇੱਕ ਵਿਦੇਸ਼ੀ ਅੱਤਵਾਦੀ ਹੈ, ਜਿਸ ਦੇ ਵੱਲੋਂ ਇਸ ਹੱਤਿਆਕਾਂਡ ਨੂੰ ਅੰਜਾਮ ਦਿੱਤਾ ਗਿਆ ਹੈ। ਸਾਹਮਣੇ ਆ ਰਿਹਾ ਹੈ ਕਿ ਵਾਰਿਸ ਪੰਜਾਬ ਸੰਸਥਾ ਵਿੱਚ ਅੰਮ੍ਰਿਤਪਾਲ ਤੋਂ ਪਹਿਲਾਂ ਗੁਰਪ੍ਰੀਤ ਹਰੀਨੋ ਮੁੱਖ ਸੇਵਾ ਨਿਭਾ ਚੁੱਕੇ ਹਨ। ਜਦੋਂ ਅੰਮ੍ਰਿਤਪਾਲ ਨੇ ਸੰਸਥਾ ਨੂੰ ਸੰਭਾਲਿਆ ਤਾਂ ਇਹਨਾਂ ਦੋਨਾਂ ਵਿੱਚ ਆਪਸੀ ਵਿਵਾਦ ਹੋਣ ਲੱਗ ਗਏ, ਜਿਸ ਦੇ ਕਰਕੇ ਗੁਰਪ੍ਰੀਤ ਹਰੀਨੋ ਦਾ ਕਤਲ ਹੋਇਆ ਤੇ ਅੰਮ੍ਰਿਤਪਾਲ ਦੇ ਉੱਤੇ UAPA ਲਾਇਆ ਗਿਆ। ਤੇ ਹੁਣ SIT ਦੇ ਵੱਲੋਂ ਵੀ UAPA ਨੂੰ ਵਧਾਉਣ ਦੀ ਲਿਖਤ ਜਾਣਕਾਰੀ ਫਰੀਦਕੋਟ ਅਦਾਲਤ ਦੇ ਵਿੱਚ ਭੇਜ ਦਿੱਤੀ ਗਈ ਹੈ।